ਪੰਜਾਬ ਦੇ ਪਿੰਡਾਂ ਦੇ ਨੌਜਵਾਨ ਜਾਂ ਛੋਟੇ ਤੋਂ ਵੱਡੇ ਬੱਚੇ ਹੁਣ ਤਿਆਰੀ ਕਰਕੇ UPS ਦਾ ਟੈਸਟ ਕਲੀਅਰ ਕਰਨਗੇ ਤਾਂ ਉਹਨਾਂ ਲਈ ਇੱਕ ਵੱਡੀ ਆਫਰ ਜਿਹੜੀ ਹੈ ਉਹ ਨਿਕਲ ਚੁੱਕੀ ਹੈ। ਇਹ ਆਫਰ ਕਿਹਨੇ ਕੱਢੀ ਹੈਗੀ ਆ? ਇੱਕ ਪਿੰਡ ਦੇ ਸਰਪੰਚ ਨੇ, ਜਿਨ੍ਹਾਂ ਦੇ ਮਾਤਾ ਸਰਪੰਚ ਹੈਗੇ ਆ, ਉਹਨਾਂ ਦੇ ਬੇਟੇ ਵੱਲੋਂ ਇੱਕ ਐਲਾਨ ਜਿਹੜਾ ਹੈ ਉਹ ਕਰ ਦਿੱਤਾ ਗਿਆ ਕਿ ਜੇਕਰ ਮੇਰੇ ਪਿੰਡ ਦੇ ਵਿੱਚੋਂ ਕੋਈ ਬੱਚਾ UPS clear ਕਰਦਾ ਹੈਗਾ ਤਾਂ 1 ਲੱਖ ਰੁਪਇਆ ਉਸ ਬੱਚੇ ਨੂੰ ਦਿੱਤਾ ਜਾਊਗਾ। ਹਲਕਾ GURUHARSAHAI ਦਾ ਪਿੰਡ ਹੈ ਨਿੱਝਰ ਪਿੰਡ। ਨਿੱਝਰ ਪਿੰਡ ਤੋਂ ਸਰਦਾਰ ਅਨੋਖ ਸਿੰਘ ਨਿੱਝਰ ਦੇ ਪੋਤਾ ਕਰਨ ਢਿੱਲੋਂ ਨਿੱਝਰ ਹੋਰੀਂ ਸਾਡੇ ਨਾਲ ਹੈਗੇ, ਗੱਲਬਾਤ ਕਰ ਲੈਂਦੇ। ਕਰਨ ਜੀ, ਕੀ ਐਲਾਨ ਕਰ ਦਿੱਤਾ? ਮਾਤਾ ਤੁਹਾਡੇ ਸਰਪੰਚ ਹੈਗੇ ਆ।
ਪਹਿਲਾਂ ਤਾਂ GURUHARSAHAI LIVE ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਥਿੰਦ ਸਾਹਿਬ, ਗੱਲ ਇਹ ਹੈ ਵੀ ਮੈਂ ਦੇਖੋ ਹੁਣ ਸਿਆਸਤ ਦੇ ਵਿੱਚ ਹੋਣ ਦੀ ਵਜ੍ਹਾ ਕਰਕੇ ਵੱਖੋ ਵੱਖਰੇ ਆਫੀਸਰ ਲੌਬੀ ਦੇ ਵਿੱਚ ਬਹਿਣ ਦਾ ਮੌਕਾ ਮਿਲਦਾ ਹੈ ਤੇ ਸਾਰੇ ਹੀ ਵਧੀਆ ਚਲੋ ਲੋਕਾਂ ਦੀ ਇੱਕ ਲੌਬੀ ਦੇ ਨਾਲ ਮਿਲਦੇ ਗਿਲਦੇ ਰਹਿੰਦੇ ਆ। ਤੇ ਮੈਨੂੰ ਇੱਕ ਚੀਜ਼ ਬੜੀ ਪ੍ਰਭਾਵਿਤ ਹੋਈ, ਮੈਂ ਜਦੋਂ ਆਮ ਤੌਰ ਤੇ ਦੇਖਦਾ ਅੱਗੇ ਜਿਵੇਂ ਆਪਾਂ ਕਿਸੇ ਵੀ ਸਰਕਾਰੀ ਦਫ਼ਤਰਾਂ ਦੇ ਵਿੱਚ ਜਾਣਾ ਜਾਂ ਕਿਤੇ ਵੀ ਆਫੀਸਰ ਦੇਖਣੇ, ਕੋਈ SSP rank ਤੇ, ਕੋਈ DC rank ਤੇ, ਕੋਈ SDM ਸਾਹਿਬ, ਤੇ ਉਹ ਤਕਰੀਬਨ ਆਪਣੇ ਜਿਹੜੇ ਸੀਗੇ ਪੰਜਾਬ ਦੇ ਬੱਚੇ ਹੁੰਦੇ ਸੀਗੇ। ਚਲੋ ਵਧੀਆ ਗੱਲ ਹੈ ਵੀ ਕਿਹਨੂੰ ਕਹਿੰਦੇ ਹੁਣ ਵੀ ਸਾਊਥ ਤੋਂ ਆ ਕੇ ਸਾਡੇ ਇੱਥੇ ਕਾਫੀ ਆਫੀਸਰਸ ਆਪਣੀਆਂ ਜੌਬਸ ਨਿਭਾ ਰਹੇ ਨੇ। ਤੇ ਮੈਂ ਇਸ ਚੀਜ਼ ਨੂੰ ਦੇਖਦਾ ਹੋਇਆ ਇੱਕ ਉਪਰਾਲਾ ਕਰਨਾ ਚਾਹੁੰਦਾ ਸੀਗਾ ਜਿਹੜਾ ਬੜੇ ਸਮੇਂ ਤੋਂ ਮਤਲਬ ਕਿ ਮੇਰੇ ਦਿਲ ਦੇ ਵਿੱਚ ਵੀ ਸੀਗਾ ਵੀ ਇਸ ਚੀਜ਼ ਦੇ ਉੱਤੇ ਜ਼ਰੂਰ ਵਰਕਆਊਟ ਕੀਤਾ ਜਾਵੇ। ਉਹ ਭਾਜੀ ਇਹ ਹੈ ਵੀ ਜਿਹੜਾ ਬੱਚਾ ਵੀ UPSC ਦਾ ਐਗਜ਼ਾਮ ਦਿੰਦਾ ਸਾਡੇ ਆਪਦੇ ਨਗਰ ਦੇ ਵਿੱਚੋਂ, ਤੇ ਉਸ ਬੱਚੇ ਲਈ ਅਸੀਂ ਇਹ ਸੋਚਿਆ ਵੀ ਉਹਦੀ ਸਕਾਲਰਸ਼ਿਪ ਕਿਸ ਤਰੀਕੇ ਦੇ ਨਾਲ ਕੀਤੀ ਜਾਵੇ, ਵੀ ਉਹਨੂੰ ਅੱਗੇ ਲਿਆਉਣ ਵਾਸਤੇ, ਵੀ ਤਾਂ ਜੋ ਉਸ ਬੱਚੇ ਨੂੰ ਵੇਖ ਕੇ ਸਾਡਾ ਯੂਥ, ਸਾਡੇ ਆਉਣ ਵਾਲੀ ਹੋਰ ਪੀੜ੍ਹੀਆਂ ਜਾਂ ਸਾਡੇ ਬੱਚਿਆਂ ਨੂੰ ਉਸ ਚੀਜ਼ ਤੋਂ ਕੋਈ ਰਾਹਦਾਰੀ ਮਿਲੇ ਵੀ ਹਾਂ ਵੀ ਮੈਂ ਵੀ ਇਸ ਤਰੀਕੇ ਦੇ ਨਾਲ ਪੜ੍ਹਾਈ ਕਰਾਂ, ਇਸ ਤਰੀਕੇ ਦੇ ਨਾਲ ਅੱਗੇ ਆਉਣ ਦੀ ਕੋਸ਼ਿਸ਼ ਕਰਾਂ, ਤਾਂ ਜੋ ਵੀ ਮੈਂ ਸਾਡੇ ਆਉਣ ਵਾਲੇ ਜਿਹੜੀ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ, ਅਸੀਂ ਚੰਗੀਆਂ ਚੰਗੀਆਂ ਪੋਸਟਾਂ ਦੇ ਉੱਤੇ ਕੋਈ ਅਸੀਂ ਸਾਡਾ ਬੱਚਾ DC ਲੱਗਿਆ ਦੇਖੀਏ, ਕੋਈ SSP ਲੱਗਿਆ ਦੇਖੀਏ, ਕੋਈ SDM ਲੱਗਿਆ ਵੇਖੀਏ। ਤੇ ਇਹ ਮੇਰੇ ਦਿਲ ਦੀ ਆਪਦੀ ਤਮੰਨਾ ਜੀ ਉਸ ਹਿਸਾਬ ਨਾਲ। ਤਾਂ ਕਰਕੇ ਮੈਂ ਕੱਲ੍ਹ ਲਾਈਵ ਵੀ ਹੋਇਆ ਸੀਗਾ, ਆਪਦੇ ਫੇਸਬੁੱਕ ਪੇਜ ਤੇ ਵੀ ਪਾਇਆ ਸੀਗਾ, ਤੇ ਫਿਰ ਤੁਹਾਡੇ ਨਾਲ ਵੀ ਗੱਲ ਕੀਤੀ ਤੇ ਮੈਂ ਬਹੁਤ ਖੁਸ਼ੀ ਵਾਲੀ ਗੱਲ ਵੀ ਤੁਸੀਂ ਇਸ ਗੱਲ ਦੇ ਵਿੱਚ ਸਹਿਯੋਗ ਦੇ ਰਹੇ ਹੋ।
ਕਰਨ, ਜਿੱਦਾਂ ਤੁਸੀਂ ਦੇਖਦੇ ਹੈਗੇ ਹੋ, ਤੁਸੀਂ ਕਹਤਾ ਇਹ ਅਫਸਰ ਲੋਬੀ ਦੇ ਵਿੱਚ ਬੈਠਣ ਦਾ ਮੌਕਾ ਮਿਲਿਆ ਜਾਂ ਕਿਸੇ IPS UPS ਦੀ ਤਿਆਰੀ ਕਰਕੇ ਕੋਈ ਅਫਸਰ ਹੈਗਾ, ਉਹਨਾਂ ਕਿਹਾ ਵੀ ਕੇਰਲਾ ਦੇ ਵਿੱਚ ਜਾਂ ਸਾਊਥ ਦੀ ਗੱਲ ਕਰਦੇ ਆ ਵੀ ਉੱਥੇ ਸਰਕਾਰ ਕਰਦੀ ਆ ਇਹ 1 ਲੱਖ ਰੁਪਏ ਦਾ ਕਿ?
ਥਿੰਦ ਸਾਹਿਬ, ਉੱਥੇ ਕਾਫੀ ਵੀ ਜਿਹੜੀਆਂ ਸਰਕਾਰਾਂ ਨੇ ਕਿਹਨੂੰ ਕਹਿੰਦੇ ਉਹ ਉੱਥੇ ਕਾਫੀ ਆਪਦੇ ਬੱਚਿਆਂ ਨੂੰ ਇਸ ਗੱਲੋਂ ਕਰਦੀਆਂ ਵੀ ਨੇ, ਅੱਗੇ ਲੈ ਕੇ ਆਉਣ ਦੀ ਕੋਸ਼ਿਸ਼ ਕਰਦੀਆਂ ਵੀ ਜਿਵੇਂ ਸਾਊਥ ਦੇ ਵਿੱਚ ਕੇਰਲਾ ਦੀ ਗੱਲ ਕਰ ਲਈਏ, ਉੱਥੇ ਬੇਸਿਕਲੀ ਜਿਹੜੇ ਵੀ ਬੱਚੇ ਪੜ੍ਹਦੇ ਆ ਜਾਂ UPSC ਦਾ ਫਸਟ ਅਟੈਂਪਟ ਕਲੀਅਰ ਕਰਦੇ ਤੇ ਮੇਰਾ ਖਿਆਲ ਉੱਥੋਂ ਦੀਆਂ ਸਰਕਾਰਾਂ ਉਹਨਾਂ ਨੂੰ ਲੱਖ ਰੁਪਈਆ, 2-2 ਲੱਖ ਰੁਪਈਆ ਦੇ ਕੇ ਉਹਨਾਂ ਨੂੰ ਨਵਾਜ਼ਦੀਆਂ ਨੇ, ਤਾਂ ਜੋ ਵੀ ਉਹ ਬੱਚੇ ਪੜ੍ਹਾਈ ਦੇ ਵਿੱਚ ਮਗਰ ਨਾ ਰਹਿ ਜਾਣ, ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਪੜ੍ਹਨ ਲਿਖਣ, ਉਹ ਹੋਰ ਤੇਜ਼ੀ ਦੇ ਨਾਲ ਆਪਦੀ ਤਿਆਰੀ ਕਰਨ ਤਾਂ ਕਿ ਉਹ ਵਧੀਆ ਵਧੀਆ ਜੌਬਸ ਤੇ ਜਾ ਸਕਣ।
ਕਰਨ, ਸਿਆਸਤ ਦੇ ਵਿੱਚ ਤੁਸੀਂ ਆਵਦੀ ਜ਼ੋਰ ਅਜ਼ਮਾਇਸ਼ ਕਰ ਰਹੇ ਹੈਗੇ ਹੋ, ਕੀ ਦੇਖਦੇ ਹੈਗੇ ਆ, ਮੌਜੂਦਾ ਪੰਜਾਬ ਸਰਕਾਰ ਨੂੰ ਇਦਾਂ ਦੇ ਕੰਮ ਕਰਨੇ ਚਾਹੀਦੇ ਆ ਵੀ ਜਿਹੜਾ ਬੱਚਾ ਪੰਜਾਬ ਦੇ ਲੋਕ ਵੱਡੇ ਅਫਸਰ ਬਣ ਕੇ ਆਉਣ? ਜੇ ਸੀਐਮ ਮਾਨ ਤਾਂ ਕਹਿੰਦੇ ਸੀ ਬਾਹਰਲੇ ਬੰਦੇ ਤਾਂ ਪੰਜਾਬ ਦੇ ਵਿੱਚ ਨੌਕਰੀਆਂ ਤੱਕ ਨਹੀਂ ਕਰ ਸਕਦੇ, ਪਰ ਜਿਹੜੇ ਪਿਛਲੀਆਂ ਨੌਕਰੀਆਂ ਰੱਖੀ ਹੈਗੀਆਂ ਉਹ ਬੰਦੇ ਬਾਹਰਲੇ ਜ਼ਰੂਰ ਆਏ ਆ।
ਭਾਜੀ, ਇਹਦੇ ਵਿੱਚ ਇਹ ਹੈ, ਮੈਂ ਇਸੇ ਕਰਕੇ ਕੱਲ੍ਹ ਨੂੰ ਸਾਡਾ ਪੰਜਾਬ ਸਰਕਾਰ ਦਾ ਕੱਲ੍ਹ ਤੋਂ ਮੈਂ ਕਿਹਾ ਸੈਸ਼ਨ ਵੀ ਸਟਾਰਟ ਹੋ ਰਿਹਾ, ਤੇ ਇਸ ਤੁਹਾਡੇ GURUHARSAHAI LIVE channel ਦੇ ਮਾਧਿਅਮ ਦੇ ਨਾਲ ਮੈਂ ਸਾਡੇ ਪੰਜਾਬ ਦੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਇੱਕ ਬੇਨਤੀ ਵੀ ਕਰਨਾ ਚਾਹੁੰਦਾ ਵੀ ਪੰਜਾਬ ਸਰਕਾਰ ਇਸ ਗੱਲ ਦਾ ਵਿਧਾਨ ਸਭਾ 'ਚ ਰੈਜ਼ੋਲੂਸ਼ਨ ਜ਼ਰੂਰ ਲੈ ਕੇ ਆਵੇ ਵੀ ਤਾਂ ਜੋ ਵੀ ਬੱਚਿਆਂ ਦਾ ਕਿਤੇ ਭਲਾ ਹੋ ਸਕੇ, ਬੱਚੇ ਇਸ ਵਾਲੇ ਪਾਸੇ ਨੂੰ, ਕਿਉਂਕਿ ਅੱਗੇ ਸਾਡੇ ਬੱਚਿਆਂ ਨੇ ਕੀ ਸੀਗਾ, ਆਈਲੈਟਸ ਨੂੰ ਇੱਕ ਡਿਗਰੀ ਮੰਨ ਲਿਆ ਸੀਗਾ, ਤੇ ਹੁਣ ਆਪਾਂ ਦੇਖਦੇ ਹਾਂ ਬੱਚੇ ਬਾਹਰੋਂ ਛੱਡ ਛੱਡ ਕੇ ਪੰਜਾਬ ਵਾਪਸ ਆਉਣਾ ਪਰਤਣੇ ਸ਼ੁਰੂ ਹੋ ਗਏ ਆ। ਤੁਸੀਂ ਮੰਨੋਗੇ ਨਹੀਂ ਥਿੰਦ ਸਾਹਿਬ ਵੀ ਮੈਂ ਤਕਰੀਬਨ ਅੰਕੜੇ ਦੇਖੇ, ਜਿਹੜੇ ਸਾਡੇ ਰੀਜਨਲ ਸੈਂਟਰਸ, ਜਿਹੜੇ ਸਾਡੇ ਕਾਲਜਿਸ ਬੰਦ ਹੋ ਚੁੱਕੇ ਸੀ, ਜਿਨ੍ਹਾਂ ਨੂੰ ਤਾਲੇ ਲੱਗ ਚੁੱਕੇ ਸੀਗੇ, ਉਹ ਅੱਜ ਬੱਚੇ ਬਾਹਰ ਦੀ ਬਜਾਏ ਇੱਥੇ ਆਪਦੀਆਂ ਦੁਬਾਰਾ ਸਟੱਡੀਜ਼ ਉਹਨਾਂ ਨੇ ਸਟਾਰਟ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਜੇ ਹੁਣ ਸਾਡੇ ਬੱਚੇ ਇੱਥੇ ਰਹਿ ਕੇ ਆਪਦਾ ਭਵਿੱਖ ਸੋਚ ਰਹੇ ਨੇ ਜਾਂ ਕੁਝ ਕਰਨਾ ਚਾਹੁੰਦੇ ਨੇ, ਤੇ ਮੈਂ ਚਾਹੁੰਦਾ ਵਾਂ ਵੀ ਪੰਜਾਬ ਸਰਕਾਰ ਵੀ ਉਹਨਾਂ ਦੇ ਲਈ ਪੂਰੀ ਵਚਨਬੱਧ ਹੋਵੇ, ਪੰਜਾਬ ਸਰਕਾਰ ਵੀ ਉਹਨਾਂ ਲਈ ਕੁਝ ਇੱਦਾਂ ਦੇ ਉਪਰਾਲੇ ਕਰੇ ਵੀ ਜਿਹਦੀ ਵਜ੍ਹਾ ਕਰਕੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਇੱਥੇ ਚੰਗੀਆਂ ਆਪਾਂ ਲਾਈਨਸ ਜਾਂ ਚੰਗੀਆਂ ਡਿਗਰੀਜ਼ ਲਾ ਲਓ ਜਾਂ ਚੰਗੇ ਐਗਜ਼ਾਮ ਕੰਪੀਟੀਸ਼ਨ ਲੜ ਸਕਣ।
ਬਿਲਕੁਲ ਜੀ, ਬੱਚੇ ਚੰਗੇ ਕੰਪੀਟੀਸ਼ਨ ਲੜ ਸਕਣ। ਦੂਸਰੇ ਪਾਸੇ ਗੱਲ ਕਰਦੇ ਹੈਗੇ ਤਾਂ ਨਿੱਝਰ ਪਰਿਵਾਰ ਦਾ ਇਸ ਉਪਰਾਲੇ ਦੀ ਗੱਲ ਕਰਦੇ ਹਾਂ ਤਾਂ ਨੋਕ ਸਿੰਘ ਨਿੱਝਰ ਹੋਰੀ GURUHARSAHAI ਦੀ ਸਿਆਸਤ ਵਿੱਚ ਸਰਗਰਮ ਰਹੇ। ਨੋਕ ਸਿੰਘ ਨਿੱਝਰ ਹੋਰਾਂ ਨੇ GURUHARSAHAI ਤੋਂ ਵਿਧਾਨ ਸਭਾ ਦਾ ਇਲੈਕਸ਼ਨ ਵੀ ਲੜਿਆ। ਵੱਖ-ਵੱਖ ਪਾਰਟੀਆਂ ਦੇ ਵਿੱਚ ਕੰਮ ਕਰਨ ਦਾ ਉਹਨਾਂ ਨੂੰ ਜ਼ਰੂਰ ਮੌਕਾ ਮਿਲਿਆ, ਪਰ ਆਜ਼ਾਦ ਦੇ ਤੌਰ ਤੇ ਉਹ ਇਲੈਕਸ਼ਨ ਵੀ ਲੜੇ। ਨਿੱਝਰ ਪਰਿਵਾਰ ਦਾ ਰੁਤਬਾ ਹਲਕੇ ਦੇ ਵਿੱਚ ਜ਼ਰੂਰ ਹੈਗਾ, ਪਰ ਇੱਕ ਵੱਡੀ ਪਹਿਲ, ਇੱਕ ਵੱਡੀ ਨਿਵੇਕਲੀ ਪਹਿਲ ਕਰਦੇ ਹੋਏ ਕਰਨ ਢਿੱਲੋਂ ਨਿੱਝਰ ਜ਼ਰੂਰ ਦਿਖਾਈ ਦਿੱਤੇ। ਉਹਨਾਂ ਦੇ ਮਾਤਾ ਸਰਪੰਚ ਨੇ ਆਪਣੇ ਪਿੰਡ ਦੇ ਲਈ ਇੱਕ ਐਲਾਨ ਜਿਹੜਾ ਕਰਤਾ। ਹੋਰ ਪਿੰਡਾਂ ਦੇ ਸਰਪੰਚ ਜੇਕਰ ਇਸ ਤਰ੍ਹਾਂ ਅੱਗੇ ਵੱਧ ਕੇ ਆਉਣ ਤਾਂ ਪੰਜਾਬ ਦੇ ਪਿੰਡਾਂ ਦੇ ਵਿੱਚ ਵੀ ਹੁਣ UPSC ਦੀ ਤਿਆਰੀ ਕਰਕੇ ਬੱਚੇ ਵੱਡੇ ਅਫਸਰ ਬਣ ਸਕਦੇ ਆ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਕਰਨ ਢਿੱਲੋਂ ਪਰਿਵਾਰ ਦਾ ਇਹ ਉਪਰਾਲਾ ਕਿਵੇਂ ਦੇਖਦੇ ਹੋ? ਆਪਣੀ ਰਾਏ ਜਿਹੜੀ ਆ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਨਾਲ ਮੈਂ ਸਤਪਾਲ ਸਿੰਘ, GURUHARSAHAI।